ਪਾਣੀ ਦਾ ਵੀ ਅਰੇਂਜਮੈਂਟ ਹੈ ਨਹੀਂ ਇੱਥੇ ਪਾਣੀ ਦਾ ਵੀ ਆਹ ਤੁਹਾਜਾ ਤਾਂ ਖੁੱਲੋ ਵੀ ਨਹੀਂ ਆ ਗਿਆ ਪਾਣੀ ਕਿੱਥੇ ਵਹਾ ਗਿਆ ਆਪਾਂ ਆਹ ਦੇਖੋ ਜੀ ਸਾਡੇ ਮਹਿਕਮੇ ਦਾ ਹਾਲ ਦੇਖ ਲਓ ਮੁਲਾਜ਼ਮ ਸਾਡੇ ਖੜੇ ਆ ਸਾਰੇ ਅਫਸਰ ਵੀ ਸਾਡੇ ਚਲੋ ਬੜੀ ਜਾਣੇ ਜਿਹੜੇ ਸਾਨੂੰ ਬੰਦ ਦਿੰਦੇ ਆ ਪਰ ਤਾਂ ਕੋਈ ਪੁੱਛਦਾ ਨਹੀਂ ਹੈਗਾ ਅਸੀਂ ਡਿਊਟੀ ਆ ਗਏ ਆ ਆਹ ਵੇਖੋ ਜੀ ਸਾਨੂੰ ਇੱਕ ਕੈਵਨ ਤੱਕ ਵੀ ਇਹਨਾਂ ਨੇ ਨਹੀਂ ਖੋਲ ਦਿੱਤਾ ਤਾਂ ਵੀ ਤੁਸੀਂ ਘਰ ਨੂੰ ਬਾਤ ਸਾਈ ਕਿ ਵੀ ਅੰਦਰ ਵੜ ਜਾਓ ਆਲੇ ਨਾਲ ਡਿਊਟੀ ਤੇ ਮਗਾਲੀ ਹੈ ਸਾਡੇ ਅਫਸਰਾਂ ਨੇ ਭੇਜਤਾ ਪਹੁੰਚੋ ਉਥੇ ਹੈ ਵੀ ਤੁਹਾਡੀ ਐਬਸੈਂਟ ਲਾ ਦਾਂਗੇ ਨਾ ਪਹੁੰਚੇ ਐ ਕਰਾਂਗੇ ਮੁੰਸ਼ੀ ਸਾਡੇ ਨਾਲ ਗੱਲ ਪੈਂਦੇ ਆ ਐ ਬੋਲਦੇ ਆ ਯਾਰ ਸਾਡੀ ਕਾਹਦੀ ਜ਼ਿੰਦਗੀ ਆ ਇੰਨਾ ਤੱਕਾ ਆ ਦੇਖੋ ਰੋਡ ਤੇ ਖੜੇ ਆ ਇਹ ਮੁੰਡੇ ਨਾਕੇ ਦੇ ਨੇ ਸਾਡੀ ਪਟੋਲਨ ਲਈ ਆ ਸਾਨੂੰ ਕੋਈ ਗੱਡੀ ਨਹੀਂ ਮਿਲਦੀ ਕੋਈ ਸਾਨੂੰ ਚਾਰਜਿੰਗ ਦਿੱਤਾ ਅਸੀਂ ਆਪ ਦੀ ਗੱਡੀ ਲੈ ਕੇ ਘੁੰਮ ਰਹੇ ਆ ਚੌਂਕ ਚੌਂ ਲੈ ਕੇ ਆਪਣਾ ਸਾਡੀ ਪਟੋਲਨਗਾ ਇਹਨਾਂ ਦਾ ਨੱਕ ਹੈ ਉਹ ਦੱਸੋ ਵੀ ਇਹ ਕੈਮਨ ਦੇ ਵਿੱਚ ਕਿਹੜਾ ਉਹਨਾਂ ਨੇ ਸੋਨਾ ਰੱਖਿਆ ਜਿਹੜਾ ਇਹ ਕੱਢ ਕੇ ਲਿਆਣਗੇ ਲੁਧਿਆਣੇੋਂ ਟੁੱਟੀ ਆਏ ਨੇ ਸਾਰੇ ਬਾਰਸ ਦਾ ਟਾਈਮ ਏ ਇਹ ਕਿੱਥੇ ਇਮਰਾਨ ਨੂੰ ਮੀਂਹ ਆ ਗਿਆ ਨੇਰੀਆ ਕਿੱਥੇ ਜਾਣਗੇ ਉਹ ਮਾੜਾ ਮੋਟਾ ਸੋਚਿਆ ਕਰੋ ਡਿਊਟੀ ਲਾ ਲਗਾ ਸੋਚਿਆ ਕਰੋ ਤੇ ਸਾਡਾ ਵੀ ਮਾੜਾ ਮੋਟਾ ਦੇਖਿਆ ਕਰੋ ਐਬਸੈਂਟ ਲਾਉਣ ਨੂੰ ਤਾਂ ਤੁਸੀਂ ਇੱਕ ਮਿੰਟ ਲੰਨੇ ਆ ਹੈ ਇਹ ਮੈਂ ਕੋਈ ਨਹੀਂ ਡੀਜੀਪੀ ਤੱਕ ਜਾਊਗੀ ਵੀਡੀਓ ਐ ਨਹੀਂ ਹੁੰਦਾ ਤੁਸੀਂ ਲਿਸਟ ਦੇ ਵਿੱਚ ਲਿਖਤਾ ਵੀ ਤੁਹਾਡਾ ਰੋਟੀ ਦਾ ਪ੍ਰੋਵਾਈਡ ਕਰਾਂਗੇ ਫਲਾਣਾ ਢੀਂ ਕਰਾਂਗੇ ਸਾਨੂੰ ਤਾਂ ਇੱਥੇ ਕੋਈ ਪੁੱਛਦਾ ਨਹੀਂ ਅੱਜ ਘੰਟਾ ਲੇਟ ਹੋ ਜੰਨੇ ਆ ਮੁਰਸੀ ਦਬਕੇ ਮਾਰਨ ਲੱਗ ਜਾਂਦਾ ਉਹ ਸਾਡੀ 55 55 ਸਾਲ ਉਮਰ ਹੋ ਗਈ ਆ ਅਸੀਂ ਹੁਣ ਦਬਕੇ ਖਾਣ ਵਾਲੇ ਆ ਇਹ ਡੀਜੀਪੀ ਸਾਹਿਬ ਨੂੰ ਆਪਾਂ ਪਾਵਾਂਗੇ ਵੀਡੀਓ ਐ ਨਹੀਂ ਹੁੰਦਾ ਜਿਹੜੇ ਡਿਊਟੀਆਂ ਲਾ ਰਹੇ ਆ ਥੱਲੇ ਬੈਠੇ ਉਹ ਤਾਂ ਰਾਮਨਾਥ ਕਾ ਲਾ ਕੇ ਘਰੋਂ ਚਲ ਜਾਂਦੇ ਆ ਜਿੱਥੇ ਸਾਨੂੰ ਭੇਜ ਦਿਆ ਉਹ ਸਾਨੂੰ ਪੁੱਛਦਾ ਕੋਈ ਨਹੀਂ ਐ ਨਹੀਂ ਧੱਕਾ ਹੋਣਾ ਨਾ ਹੀ ਹੋਣ ਦੇਣਾ ਸਿੱਧੀ ਗੱਲ ਆ ਦੇਖੋ ਇੱਥੇ ਨਾਕਾ ਲਾਇਆ ਕੈਮਨ ਬੰਦ ਆ ਤਾਲਾ ਲੱਗਾ ਇਹ ਇਹ ਮੁਲਾਜ਼ਮ ਨਾਕੇ ਤੇ ਨੇ ਸਾਡੀ ਪਟੋਲਾਂਗੇ ਅਸੀਂ ਦੋ ਲੁਧਿਆਣੋਂ ਅਸੀਂ ਵੀ ਦੋ ਜਣੇ ਇਹ ਵੀ ਲੁਧਿਆਣੋਂ ਆਏ ਨੇ ਨਹੀਂ ਨਹੀਂ ਕਰਦਾ ਬੋਰ ਨਹੀਂ ਕਰਦੇ ਜੇਹੀ ਬੋਲਦੇ ਆ ਫਿਰ ਅੱਖ ਕੋਈ ਕਾਮਰੇਡ ਨੇ ਹਾਂ ਇੱਥੇ ਕੋਈ ਨਾ ਪਾਣੀ ਦਾ ਪ੍ਰਬੰਧ ਆ ਨਾ ਕੋਈ ਰੋਟੀ ਦਾ ਪ੍ਰਬੰਧ ਆ ਚਲੋ ਰੋਟੀ ਤੇ ਖਾਣੀ ਆ ਆਪਾਂ ਖਾਣੀ ਆ ਢੇਡ ਤੇ ਭਰਨੀ ਆ ਉਹ ਮਾੜਾ ਮਾੜਾ ਜਗ੍ਹਾ ਵੀ ਚਾਹੀਦੀ ਆ ਰਹਿਣ ਨੂੰ ਸੌਣ ਨੂੰ ਇਹਨਾਂ ਨੇ ਨਾਕੇ ਦਾ ਵੀ ਇੱਕੋ ਤਾਲਾ ਤਾਲਾ ਲਾਇਆ ਹੋਇਆ ਵੀ ਇੱਕ ਦਿਨ ਨੇਰੀ ਆਈ ਉਹ ਵਿਚਾਰੇ ਕਿਤੇ ਕੁਰਸੀਆਂ ਵੀ ਸਾਈਡ ਤੋਂ ਲੈ ਕੇ ਮੰਗ ਕੇ ਵਿਚਾਰੇ ਇੱਕ ਦੁਕਾਨ ਤੋਂ ਬਹੁਤ ਮਾੜਾ ਹਾਲ ਆ ਮਹਿਕਮੇ ਦਾ ਪਾਣੀ ਦਾ ਵੀ ਅਰੇਂਜਮੈਂਟ ਹੈ ਨਹੀਂ ਇੱਥੇ ਪਾਣੀ ਦਾ ਵੀ ਆਹ ਤੁਹਾਜਾਂ ਦਾ ਕੋਲੋ ਵੀ ਨਹੀਂ ਆ ਗਿਆ ਪਾਣੀ ਪਿੱਛੇ ਵਾ ਗਿਆ ਆਪਾਂ ਆਹ ਦੇਖੋ ਜੀ ਸਾਡੇ ਮਹਿਕਮੇ ਦਾ ਹਾਲ ਦੇਖ ਲਓ ਮੁਲਾਜ਼ਮ ਸਾਡੇ ਖੜੇ ਆ ਸਾਰੇ ਅਫਸਰ ਵੀ ਸਾਡੇ ਚਲੋ ਬੜੀ ਜਾਣੇ ਜਿਹੜੇ ਸਾਨੂੰ ਬੰਦ ਦਿੰਦੇ ਆ ਪਰ ਕਾ ਕੋਈ ਪੁੱਛਦਾ ਨਹੀਂ ਹੈਗਾ ਹੂੰ ਅਹੀ ਡਿਊਟੀ ਆ ਗਏ ਆ ਆ ਵੇਖੋ ਜੀ ਸਾਨੂੰ ਇੱਕ ਕੈਮਨ ਤੱਕ ਵੀ ਇਹਨਾਂ ਨੇ ਨਹੀਂ ਖੋਲ ਦਿੱਤਾ ਤਾਂ ਵੀ ਤੁਸੀਂ ਘਰ ਨੂੰ ਬਾਤ ਸਾਇਕ ਵੀ ਅੰਦਰ ਵੜ ਜਾਓ ਖੰਨੇ ਵਾਲੇ ਨੇ ਡਿਊਟੀ ਤੇ ਮਂਗਾ ਲਈ ਹੈ ਸਾਡੇ ਅਫਸਰਾਂ ਨੇ ਭੇਜਤਾ ਪਹੁੰਚੋ ਉਥੇ ਹੈ ਤੁਹਾਡੀ ਐਬਸੈਂਟ ਲਾ ਦਾਂਗੇ ਨਾ ਪਹੁੰਚੇ ਐ ਕਰਾਂਗੇ ਮੁੰਸ਼ੀ ਸਾਡੇ ਨਾਲ ਗੱਲ ਪੈਂਦੇ ਆ ਐ ਬੋਲਦੇ ਆ ਯਾ ਸਾਡੀ ਕੱਦ ਜਿੰਦਗੀ ਆ ਇਨਾ ਤੱਕਾ ਆ ਦੇਖੋ ਰੋਡ ਤੇ ਖੜੇ ਆ ਇਹ ਮੁੰਡੇ ਨਾਕੇ ਦੇ ਨੇ ਸਾਡੀ ਪਟੋਲਣ ਲੱਗੀ ਆ ਸਾਨੂੰ ਕੋਈ ਗੱਡੀ ਨਹੀਂ ਮਿਤੀ ਕੋਈ ਸਾਨੂੰ ਚਾਰਜਿੰਗ ਦਿੱਤਾ ਅਸੀਂ ਆਪ ਦੀ ਗੱਡੀ ਲੈ ਕੇ ਘੁੰਮ ਰਹੇ ਆ ਚੌਂਕ ਚੋਂ ਲੈ ਕੇ ਆਪਣਾ ਸਾਡੀ ਪਟੋਲਣਗਾ ਇਹਨਾਂ ਦਾ ਨੱਕ ਆ ਉਹ ਦੱਸੋ ਵੀ ਇਹ ਕੈਮਨ ਦੇ ਵਿੱਚ ਕਿਹੜਾ ਉਹਨਾਂ ਨੇ ਸੋਨਾ ਰੱਖਿਆ ਜਿਹੜਾ ਇਹ ਕੱਢ ਕੇ ਲੈ ਜਾਣਗੇ ਲੁਧਿਆਣੇੋਂ ਟੁੱਟੀ ਆਏ ਨੇ ਸਾਰੇ ਵਾਰਸ ਦਾ ਟਾਈਮ ਏ ਇਹ ਕਿੱਥੇ ਇਮਰਾਨ ਨੂੰ ਮੀ ਆਗਾ ਹਨੇਰੀਆ ਕਿੱਥੇ ਜਾਣਗੇ ਉਹ ਮਾੜਾ ਮੋਟਾ ਸੋਚਿਆ ਕਰੋ ਡਿਊਟੀ ਲਾਂ ਲਗਾ ਸੋਚਿਆ ਕਰੋ ਕਿ ਸਾਡਾ ਵੀ ਮਾੜਾ ਮੋਟਾ ਦੇਖਿਆ ਕਰੋ ਐਬਸੈਂਟ ਲਾਉਣ ਨੂੰ ਤੁਸੀਂ ਇੱਕ ਮਿੰਟ ਲੰਨੇ ਆ ਹੈ ਇਹ ਮੈਂ ਕੋਈ ਨਹੀਂ ਡੀਜੀਪੀ ਤੱਕ ਜਾਊਗੀ ਵੀਡੀਓ ਐ ਨਹੀਂ ਹੁੰਦਾ ਤੁਸੀਂ ਲਿਸਟ ਦੇ ਵਿੱਚ ਲਿਖਤਾ ਵੀ ਤੁਹਾਡਾ ਰੋਟੀ ਦਾ ਪ੍ਰੋਵਾਈਡ ਕਰਾਂਗੇ ਫਲਾਣਾ ਢੀਂ ਕਰਾਂਗੇ ਸਾਨੂੰ ਤਾਂ ਇੱਥੇ ਕੋਈ ਪੁੱਛਦਾ ਨਹੀਂ ਅੱਜ ਇੱਕ ਘੰਟਾ ਲੇਟ ਹੋ ਜੰਨੇ ਆ ਮੁੰਛੀ ਦਬਕੇ ਮਾਰਨ ਲੱਗ ਜਾਂਦਾ ਉਹ ਸਾਡੀ 55 55 ਸਾਲ ਉਮਰ ਹੋ ਗਈ ਆ ਅਸੀਂ ਹੁਣ ਦਬਕੇ ਖਾਣ ਵਾਲੇ ਆ ਇਹ ਡੀਜੀਪੀ ਸਾਹਿਬ ਨੂੰ ਆਪਾਂ ਪਾਵਾਂਗੇ ਵੀਡੀਓ ਐ ਨਹੀਂ ਹੁੰਦਾ ਜਿਹੜੇ ਡਿਊਟੀਆਂ ਲਾ ਰਹੇ ਆ ਥੱਲੇ ਬੈਠੇ ਉਹ ਤਾਂ ਰਾਮਨਾਥ ਕਾ ਲਾ ਕੇ ਘਰੋਂ ਚਲ ਜਾਂਦੇ ਆ ਜਿੱਥੇ ਸਾਨੂੰ ਭੇਜ ਦਿਆ ਉਹ ਸਾਨੂੰ ਪੁੱਛਦਾ ਕੋਈ ਨਹੀਂ ਐ ਨਹੀਂ ਧੱਕਾ ਹੋਣਾ ਨਾ ਹੀ ਹੋਣ ਦੇਣਾ ਸਿੱਧੀ ਗੱਲ ਆ ਦੇਖੋ ਕਿੱਥੇ ਨਾਕਾ ਲਾਇਆ ਕੈਮਨ ਬੰਦ ਆ ਤਾਲਾ ਲੱਗਾ ਇਹ ਇਹ ਮਲਾਇਮ ਨਾਕੇ ਤੇ ਨੇ ਸਾਡੀ ਪਟੋਲਾਂਗੇ ਅਸੀਂ ਦੋ ਲੁਧਿਆਣੋਂ ਅਸੀਂ ਦੋ ਜਣੇ ਇਹ ਵੀ ਲੁਧਿਆਣੋਂ ਆਏ ਨੇ ਨਹੀਂ ਨਹੀਂ ਕਰਦਾ ਨਹੀਂ ਕਰਦੇ ਜੇ ਹੀ ਬੋਲਦਿਆਂ ਫਿਰ ਅੱਖ ਕੋਈ ਕੰਮ ਨਹੀਂ ਰੜਨੇ ਹਾਂ ਇੱਥੇ ਕੋਈ ਨਾ ਪਾਣੀ ਦਾ ਪ੍ਰਬੰਧ ਦਾ ਨਾ ਕੋ ਰੋਟੀ ਦਾ ਪ੍ਰਬੰਧ ਦਾ ਚਲੋ ਰੋਟੀ ਤੇ ਖਾਣੀ ਆ ਆਪਾਂ ਖਾਣੀ ਆ ਢੇਡ ਤੇ ਭਰਣੀ ਆ ਉਹ ਮਾੜਾ ਮਾੜਾ ਜਗ੍ਹਾ ਵੀ ਚਾਹੀਦੀ ਹੈ ਰਹਿਣ ਨੂੰ ਸੌਣ ਨੂੰ ਇਹਨਾਂ ਨੇ ਨਾਕੇ ਦਾ ਵੀ ਇੱਕੋ ਤਾਲਾ ਤਾਲਾ ਲਾਇਆ ਹੈ ਵੀ ਇੱਕ ਦਿਨ ਹਨੇਰੀ ਆਈ ਉਹ ਵਿਚਾਰੇ ਕਿਤੇ ਕੁਰਸੀਆਂ ਵੀ ਸਾਈਡ ਤੋਂ ਲੈ ਕੇ ਮੰਗ ਕੇ ਵਿਚਾਰੇ ਦੁਕਾਨ ਤੋਂ ਬਹੁਤ ਮਾੜਾ ਹਾਲ ਆ ਮਹਿਕਮੇ ਦਾ